ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਚੁਟਕਲੇਬਾਜ਼ੀ ਬੰਦ ਕਰੋ! ਸੁਰੱਖਿਆ ਦਾ ਪ੍ਰਬੰਧ ਕਰੋ! ਪੰਜਾਬ ਸਰਕਾਰ ਹਾਏ ਹਾਏ! ਬਹੁਤ ਬਹੁਤ ਧੰਨਵਾਦ। ਮੈਂ ਮਾਫੀ ਚਾਹੁੰਦਾ ਸਾਡੇ
ਹੋ ਗਈ, ਹੋ ਗਈ,
ਹੋ ਗਈ ਜੀ। ਇੱਕ ਸਾਡੀ ਮਹਿਲਾ ਵਿੰਗ ਦੀ ਕਰ ਦਿਓ।
ਬਠਿੰਡਾ ਦਿਹਾਤੀ ਵਾਲੇ ਜਿੰਨੇ ਵੀ ਆਗੂ।
ਕੀ ਕਹਿਣਾ ਚਾਹੋਗੇ ਸਰ, ਅੱਜ ਧਰਨਾ ਦਿੱਤਾ ਗਿਆ?
ਅੱਜ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਬਲਾਕ ਲੈਵਲ ਤੇ ਸਾਰੇ ਬਲਾਕ ਪ੍ਰਧਾਨ ਸਾਹਿਬਾਨ ਨੇ ਡਿਵੀਜ਼ਨਲ ਜੋ ਡੀਐਸਪੀਜ਼ ਨੇ ਉਹਨਾਂ ਦੇ ਦਫ਼ਤਰਾਂ ਮੂਹਰੇ ਧਰਨੇ ਦਿੱਤੇ ਆ। ਪੰਜਾਬ ਦੀ ਅਮਨ ਕਾਨੂੰਨ ਵਿਵਸਥਾ ਖਰਾਬ ਹੈ, ਨਸ਼ਿਆਂ ਦੇ ਦਰਿਆ ਵਗਦੇ ਆ, ਜੇਲ੍ਹਾਂ ਸੁਰੱਖਿਅਤ ਨਹੀਂ, ਲੁੱਟਾਂ ਖੋਹਾਂ ਹੋਈ ਜਾਂਦੀਆਂ, ਗੋਲੀਆਂ ਚੱਲੀ ਜਾਂਦੀਆਂ, ਕਤਲੇਆਮ ਹੋਈ ਜਾਂਦੇ ਆ, ਬੰਬ ਸਿੱਟੇ ਜਾ ਰਹੇ ਆ ਤੇ ਆਮ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹੈ। ਥਾਣਿਆਂ 'ਚ ਜਾਂਦੇ ਆ, ਡਿਪਸੀਆਂ ਕੋਲੇ ਜਾਂਦੇ ਆ, ਉਥੇ ਮੁਲਾਜ਼ਮ ਹੈ ਨਹੀਂ, ਕਿਉਂਕਿ ਜਾਂ ਤਾਂ ਉਹ ਨਫਰੀ ਘਟ ਗਈ ਤੇ ਜਾਂ ਉਹ ਆਪਦੀਆਂ ਸਿਕਿਉਰਟੀਆਂ 'ਚ ਲਈ ਫਿਰਦੇ ਆ। ਅਸੀਂ ਪੰਜਾਬ ਦੇ ਲੋਕਾਂ 'ਚ ਵਿਰੋਧੀ ਧਿਰ ਹੋਣ ਦੇ ਨਾਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਪੰਜਾਬ ਪੁਲਿਸ ਤੇ ਉਹਦੇ ਰਾਹੀਂ ਪੰਜਾਬ ਸਰਕਾਰ ਦੇ ਅੱਖ ਤੇ ਕੰਨ ਖੋਲ੍ਹਣ ਦਾ ਕੰਮ ਕੀਤਾ।
ਤੁਸੀਂ ਨਫਰੀ ਦੀ ਗੱਲ ਕੀਤੀ ਹੈ, ਪਰ ਭਰਤੀਆਂ ਤਾਂ ਕੀਤੀਆਂ ਜਾ ਰਹੀਆਂ ਨੇ, ਫਿਰ ਪੁਲਿਸ ਕਿੱਥੇ ਜਾ ਰਹੀ ਹੈ?
ਜਿੱਥੋਂ ਤੱਕ ਤੁਸੀਂ ਭਰਤੀਆਂ ਕਰਨ ਦੀ, 10 ਬੰਦੇ ਭਰਤੀ ਕਰ ਲਏ, ਐਡੇ ਸੂਬੇ 'ਚੋਂ ਕੰਮ ਨਹੀਂ ਚੱਲਦਾ। ਘੱਟੋ ਘੱਟ 50,000 ਬੰਦਾ ਭਰਤੀ ਕਰਨਾ ਪੈਣਾ ਹੈ, ਤਾਂ ਜਾ ਕੇ ਕੰਮ ਚੱਲੂਗਾ, ਕਿਉਂਕਿ ਜੇ ਤੁਸੀਂ ਵੀ ਸੁਰੱਖਿਅਤ ਰਹਿਣਾ ਪ੍ਰੈਸ ਵਾਲਿਆਂ ਨੇ, ਤਾਂ ਤੁਹਾਨੂੰ ਵੀ ਇਸ ਨਫਰੀ, ਕੋਈ ਸਿਕਿਉਰਿਟੀ ਵਾਲਾ ਚੌਂਕਾਂ ਤੇ ਹੋਵੇ, ਥਾਣਿਆਂ 'ਚ ਹੋਵੇ, ਗਸ਼ਤ ਕਰਨ ਵਾਲਾ ਹੋਵੇ, ਦਰਖਾਸਤਾਂ ਦੇ ਨਿਪਟਾਰੇ ਕਰਾਉਣ ਵਾਲਾ ਹੋਵੇ, ਲੁੱਟਾਂ ਖੋਹਾਂ ਤੋਂ ਬਚਾਉਣ ਵਾਲਾ ਹੋਵੇ, ਕੋਈ ਗੈਂਗਸਟਰਾਂ ਨਾਲ ਮੁਕਾਬਲਾ ਕਰਨ ਵਾਲਾ ਹੋਵੇ। ਲੋਕ ਥਾਣਿਆਂ ਦੇ ਵਿੱਚ ਬੰਦੂਕਾਂ ਖੋਹ ਕੇ ਭੱਜ ਜਾਂਦੇ ਆ, ਲੋਕ ਚੌਂਕਾਂ ਤੇ ਕਤਲ ਕਰਕੇ ਭੱਜ ਜਾਂਦੇ ਆ, ਪੁਲਿਸ ਕੁਝ ਕਰ ਨਹੀਂ ਪਾਉਂਦੀ। ਇਸ ਕਰਕੇ ਪੰਜਾਬ ਸਰਕਾਰ ਇਸ ਗੱਲ ਨੂੰ ਸੌਖਾ ਨਾ ਲਵੇ, ਉਹਨਾਂ ਵਾਸਤੇ ਬਹੁਤ ਮਾੜਾ ਸਮਾਂ ਹੈ। ਪੰਜਾਬ ਦੇ ਲੋਕ ਜਿਵੇਂ ਬੰਗਲਾਦੇਸ਼ 'ਚ ਲੋਕਾਂ ਨੇ ਹਾਲ ਕੀਤਾ ਹੈ, ਉਸ ਤਰੀਕੇ ਨਾਲ ਹੋ ਸਕਦਾ ਪੰਜਾਬ ਦੇ ਲੋਕ ਛੇਤੀ ਇਹਨਾਂ ਦਾ ਵੀ ਹਾਲ ਇਹੀ ਕਰਨ।
ਮੁਲਾਜ਼ਮ ਵਰਗ ਵੀ ਧਰਨਿਆਂ ਤੇ ਬੈਠ ਰਿਹਾ ਲਗਾਤਾਰ, ਹਜੇ ਪਿੱਛੇ ਜਿਹੇ ਡਾਕਟਰ ਵੀ ਹੜਤਾਲ ਤੇ ਸੀਗੇ। ਕੀ ਲੱਗਦਾ ਜੀ, ਲਗਾਤਾਰ ਧਰਨਿਆਂ ਦਾ ਦੌਰ ਵੀ
ਜਿਹੜਾ ਤੁਸੀਂ ਕਹਿੰਦੇ ਤੁਸੀਂ ਦੋ ਜਣਾ ਲਾ ਤਾਂ ਮੁਲਾਜ਼ਮ ਵਰਗ 'ਚ ਸਾਰੇ ਮੁਲਾਜ਼ਮ ਆ ਗਏ, ਡਾਕਟਰਾਂ ਦੀ ਵੀ ਆ ਗਈ, ਹੋਰ ਵੀ ਲਾ ਲਓ, ਕੁੱਲ ਰਿਆਤ ਬੰਦ ਕਰਤੀ, ਬੱਸ ਦਾ ਕਿਰਾਇਆ ਸੀ ਵਧਾਤਾ, ਜੇ ਤੁਹਾਡਾ ਬਿਜਲੀ ਸੀ 300 ਯੂਨਿਟ ਫ੍ਰੀ ਸੀ, ਉਹ ਖਤਮ ਕਰਤੀ, 7 ਕਿਲੋ ਵਾਟ ਤੇ ਉਹਨਾਂ ਨੇ ਆਪਦੇ ਟੈਕਸ ਲਾਤੇ, ਡੀਜ਼ਲ ਤੇ ਪੈਟਰੋਲ ਤੇ ਉਹਨਾਂ ਨੇ ਜੀਐਸਟੀ ਲਾਤੀ, ਲੋਕਾਂ ਦੇ ਆਮ ਸਾਰੇ ਕਿਤੇ ਟੈਕਸ ਲਾ ਲਾ ਕੇ ਕਰੀ ਜਾਂਦੇ ਆ, ਕੋਈ ਕਿਸੇ ਨੂੰ ਰਿਆਤ ਨਹੀਂ ਹੈ। ਇਸ ਕਰਕੇ ਸਰਕਾਰ ਦਾ ਦਿਵਾਲਾ ਨਿਕਲ ਗਿਆ। ਜਿਹੜੇ ਪੁਰਾਣੇ ਪੈਸੇ ਪਏ ਸੀ ਉਹਨਾਂ ਨੂੰ ਖਰਚ ਕੇ ਕਰਜ਼ਾਈ ਕਰਨ ਤੇ ਹੋਏ ਐ, ਕੱਲੇ ਹੋਰਡਿੰਗਾਂ ਤੇ ਪੋਸਟਰ ਲਾਉਣ ਵਾਲੇ ਐ, ਪਰ ਹੁਣ ਲੋਕ ਤੁਹਾਡੇ ਭਲੇਵੇਂ 'ਚ ਨਹੀਂ ਆਉਂਦੇ, ਤੁਸੀਂ ਭਾਵੇਂ ਸੋਨੇ ਦੇ ਬਣ ਕੇ ਆ ਜਾਓ।